ਤਾਂ ਨਤਮਸਤਕ ਹੋਣ ਆਇਆ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ ਕਿ ਚੰਗੇ ਕੰਮ ਕਰਾਓ ਔਰ ਸਾਤੋਂ ਜੋ ਗਲਤੀਆਂ ਹੋਈਆਂ ਮਾਫ ਕਰੋ। ਤੇ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ, ਤੇ ਅੱਜ ਉਹਨਾਂ ਤੇ ਮੰਗਣਾ ਹੈ। ਉਹ ਅਜੇ ਕੁਝ ਨਹੀਂ ਕਹਿ ਸਕਦੇ, ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਕੱਲ ਹੀ ਪਤਾ ਲੱਗੇਗਾ ਕੀ ਗੱਲਬਾਤ ਚੱਲ ਰਹੀ ਹੈ।
ਜੀ, ਅੱਜ ਹਰਿਮੰਦਰ ਸਾਹਿਬ ਪਹੁੰਚੇ।
ਅੱਜ ਤਾਂ ਨਤਮਸਤਕ ਹੋਣ ਆਇਆ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ ਕਿ ਚੰਗੇ ਕੰਮ ਕਰਾਓ ਔਰ ਸਾਤੋਂ ਜੋ ਗਲਤੀਆਂ ਹੋਈਆਂ ਮਾਫ ਕਰੋ ਔਰ ਸਿੱਧੇ ਰਸਤੇ ਪਾਓ। ਤੇ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ, ਤੇ ਅੱਜ ਉਹਨਾਂ ਤੇ ਮੰਗਣਾ ਹੈ।
ਅਕਾਲੀ ਭਾਜਪਾ ਗੱਠਜੋੜ ਨੂੰ ਕੈਸਾ ਦੇਖਦੇ ਹੋ ਤੁਸੀਂ ਹੋਰ?
ਉਹ ਅਜੇ ਕੁਝ ਨਹੀਂ ਕਹਿ ਸਕਦੇ, ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਕੱਲ ਹੀ ਪਤਾ ਲੱਗੇਗਾ ਕੀ ਗੱਲਬਾਤ ਚੱਲ ਰਹੀ ਹੈ।
ਬੀਬੀ ਜਗੀਰ ਕੌਰ ਵੀ ਅਕਾਲੀ ਦਲ ਤੇ ਵਾਪਸ ਆ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਤਾਂ welcome ਕਰਦੇ ਹਾਂ ਸਾਰੇ ਜਿੰਨੇ ਵੀ ਆ ਰਹੇ ਨੇ, ਸਾਰਿਆਂ ਨੂੰ welcome ਕਰਦੇ ਹਾਂ, ਕਿਉਂਕਿ ਅੱਜ ਲੋੜ ਹੈ ਪੰਥ ਨੂੰ, ਕਿਉਂਕਿ ਰਾਜਨੀਤਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਪੰਥ ਦੀ। ਪੰਥ ਔਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਇਸ ਨੂੰ ਠੀਕ ਕਰਨ ਲਈ ਆਓ ਸਾਰੇ ਇਕੱਠੇ ਹੋ ਕੇ। ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ, ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ, ਜਿਸ ਪੰਜਾਬ ਲਈ ਸਾਰਾ ਕੁਝ ਹੈ, ਉਹਨੂੰ ਬਚਾਉਣਾ ਅੱਜ ਜ਼ਰੂਰਤ ਹੈ।
ਕੀ ਲੱਗਦਾ, ਬੀਬੀ ਜੀ ਪਹਿਲੇ ਚੱਲ ਕੇ ਗਏ ਸੀ, ਹੁਣ ਫੇਰ ਅਕਾਲੀ ਦਲ 'ਚ ਆਉਣ ਦਾ ਕੀ ਮਕਸਦ ਹੈ?
ਉਹ ਤਾਂ ਆਪ ਕਹਿੰਦੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ, ਸੁਖਬੀਰ ਸਿੰਘ ਨੇ ਆ ਕੇ ਵਾਪਸ ਲੈ ਲਿਆ।
ਨਹੀਂ, ਉਹਨਾਂ ਨੇ ਬਹੁਤ ਪਹਿਲੇ ਬੋਲਿਆ ਮੀਡੀਆ ਦੇ ਅੱਗੇ ਆ ਕੇ ਵੀ ਕਿ ਨਾ ਮੈਂ ਅਕਾਲੀ ਦਲ 'ਚ ਨਹੀਂ ਆਵਾਂਗੀ, ਹੁਣ ਕੀ?
ਚਲੋ, ਇਹ ਤਾਂ ਜਦੋਂ ਲੜਾਈ ਹੁੰਦੀ ਆ ਉਦੋਂ ਸਾਰਾ ਕੁਝ ਕਹਿਣਾ ਪੈਂਦਾ।
ਨੂੰ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ?
ਦੇਖੋ, ਗੱਲ ਹੈਗੀ ਤਾਂ ਜ਼ਰੂਰ ਇਹਦੀ ਗੱਲ ਲੱਗ ਕੇ ਹੀ ਅੱਗੇ ਤੁਰੀ ਜਾਏਗੀ ਗੱਲ।
ਠੀਕ ਹੈ।
ਜੀ, ਅੱਜ ਹਰਿਮੰਦਰ ਸਾਹਿਬ ਪਹੁੰਚੇ।
ਅੱਜ ਤਾਂ ਨਤਮਸਤਕ ਹੋਣ ਆਇਆ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ ਕਿ ਚੰਗੇ ਕੰਮ ਕਰਾਓ ਔਰ ਸਾਤੋਂ ਜੋ ਗਲਤੀਆਂ ਹੋਈਆਂ ਮਾਫ ਕਰੋ ਔਰ ਸਿੱਧੇ ਰਸਤੇ ਪਾਓ। ਤੇ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ, ਤੇ ਅੱਜ ਉਹਨਾਂ ਤੇ ਮੰਗਣਾ ਹੈ।
ਅਕਾਲੀ ਭਾਜਪਾ ਗੱਠਜੋੜ ਨੂੰ ਕੈਸਾ ਦੇਖਦੇ ਹੋ ਤੁਸੀਂ ਹੋਰ?
ਉਹ ਅਜੇ ਕੁਝ ਨਹੀਂ ਕਹਿ ਸਕਦੇ, ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਕੱਲ ਹੀ ਪਤਾ ਲੱਗੇਗਾ ਕੀ ਗੱਲਬਾਤ ਚੱਲ ਰਹੀ ਹੈ।
ਬੀਬੀ ਜਗੀਰ ਕੌਰ ਵੀ ਅਕਾਲੀ ਦਲ ਤੇ ਵਾਪਸ ਆ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਤਾਂ welcome ਕਰਦੇ ਹਾਂ ਸਾਰੇ ਜਿੰਨੇ ਵੀ ਆ ਰਹੇ ਨੇ, ਸਾਰਿਆਂ ਨੂੰ welcome ਕਰਦੇ ਹਾਂ, ਕਿਉਂਕਿ ਅੱਜ ਲੋੜ ਹੈ ਪੰਥ ਨੂੰ, ਕਿਉਂਕਿ ਰਾਜਨੀਤਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਪੰਥ ਦੀ। ਪੰਥ ਔਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਇਸ ਨੂੰ ਠੀਕ ਕਰਨ ਲਈ ਆਓ ਸਾਰੇ ਇਕੱਠੇ ਹੋ ਕੇ। ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ, ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ, ਜਿਸ ਪੰਜਾਬ ਲਈ ਸਾਰਾ ਕੁਝ ਹੈ, ਉਹਨੂੰ ਬਚਾਉਣਾ ਅੱਜ ਜ਼ਰੂਰਤ ਹੈ।
ਕੀ ਲੱਗਦਾ, ਬੀਬੀ ਜੀ ਪਹਿਲੇ ਚੱਲ ਕੇ ਗਏ ਸੀ, ਹੁਣ ਫੇਰ ਅਕਾਲੀ ਦਲ 'ਚ ਆਉਣ ਦਾ ਕੀ ਮਕਸਦ ਹੈ?
ਉਹ ਤਾਂ ਆਪ ਕਹਿੰਦੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ, ਸੁਖਬੀਰ ਸਿੰਘ ਨੇ ਆ ਕੇ ਵਾਪਸ ਲੈ ਲਿਆ।
ਨਹੀਂ, ਉਹਨਾਂ ਨੇ ਬਹੁਤ ਪਹਿਲੇ ਬੋਲਿਆ ਮੀਡੀਆ ਦੇ ਅੱਗੇ ਆ ਕੇ ਵੀ ਕੀ ਨਾ ਮੈਂ ਅਕਾਲੀ ਦਲ 'ਚ ਨਹੀਂ ਆਵਾਂਗੀ, ਹੁਣ ਕੀ?
ਚਲੋ, ਇਹ ਤਾਂ ਜਦੋਂ ਲੜਾਈ ਹੁੰਦੀ ਆ, ਉਦੋਂ ਸਾਰਾ ਕੁਝ ਕਹਿਣਾ ਪੈਂਦਾ।
ਨੂੰ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ?
ਦੇਖੋ, ਗੱਲ ਹੈਗੀ ਤਾਂ ਜ਼ਰੂਰ ਇਹਦੀ ਗੱਲ ਲੱਗ ਕੇ ਹੀ ਅੱਗੇ ਤੁਰੀ ਜਾਏਗੀ ਗੱਲ।
ਠੀਕ ਹੈ।